ਮਾਤਾ, ਪੈਸੇ ਮੰਗਾਂ ਤੇਰੇ ਕੋਲ।
ਆਪ ਹੀ ਲੱਥੀ ਦਾ ਕੰਮ ਕਰ ਕਰਕੇ, ਮੈਂ ਤਾਂ ਜੇ ਨਹਾਉਣਾ ਭਰਾਵਾ।
ਤੇ ਮਾਤਾ ਨਹਾ ਲਾ ਗਾ, ਤੈਨੂੰ ਮੈਂ ਰੋਕਿਆ ਵਾ? ਤੇ ਨਾਲੇ ਮੈਨੂੰ ਦੇ ਪੈਸੇ।
ਹੋ ਗਿਆ ਤਿਆਰ?
ਆਹੋ, ਚੱਲਿਆ ਮੈਂ।
ਪੱਗ ਤੇ ਤੂੰ ਇਦਾਂ ਬੱਧੀ ਜਿੱਦਾਂ ਪਹਿਲੀ ਵਾਰ ਸਹੁਰੇ ਜਾਣਾ ਹੁੰਦਾ ਵਾ। ਅਗਾਂਹ ਤੂੰ ਮਾੜੇ ਮੋਟੇ ਪਾ ਕੇ ਲੀੜੇ ਤੇ ਚੜਾ ਕੇ ਲਿਆਉਣ ਵਾਲੀ ਗੱਲ ਕਰਨੀ।
ਤੇ ਮਾਤਾ, ਉੱਥੇ ਹਿਰਖ ਵਾਲੇ ਆਏ ਹੁੰਦੇ ਕਈ।
ਚੰਗਾ, ਹਿਰਖ ਹੀ ਚੜਿਆ ਰਹਿਣਾ ਹੁਣ ਤੁਹਾਡਾ। ਪੈਸੇ ਕਰਨੇ, ਤੂੰ ਸੁੱਟ ਕਰਨੀ ਉੱਥੇ ਪੈਸਿਆਂ ਦੀ? ਤੇਲ ਗੱਡੀ 'ਚ ਹੈਗਾ ਵਾ ਤੇ ਜਾ ਕੇ ਤੇ ਬਾਲ ਕੇ ਲੈ ਆ।
ਕੋਈ ਲੋੜ ਪੈ ਜਾਂਦੀ ਆ। ਕਾਹਦੇ ਵਾਸਤੇ ਟੁੱਟਣ ਮਰਦਾ ਵਾਂ? ਪੈਸੇ ਵਾਸਤੇ ਮਰਦਾ ਵਾਂ।
ਆਹੋ, ਤੇ ਪੈਸੇ ਵਾਸਤੇ ਮਰਦਾ, ਪੈਸੇ ਕਿਤੇ ਹੁਣ ਜਿੱਥੇ ਲੋੜ ਉੱਥੇ ਵਰਤਣ ਡਏ ਆ, ਤੈਨੂੰ ਕਿਹੜਾ ਮਨਾ ਕਰਦੀ ਆ ਮੈਂ? ਨਾਲੇ ਹੱਥ ਘੁੱਟ ਕੇ ਵਰਤੀਦਾ ਵਾ। ਪੈਸਾ ਜਿਹੜਾ ਕੰਮ ਆਉਂਦਾ।
ਮੇਰਾ ਇਰਾਦਾ ਤੇਰੇ ਕੋਲ ਵੱਧ ਮੰਗੂਗਾ ਕਿ ਉੱਥੇ ਲੋੜ ਲੂੜ ਪੈ ਜਾਂਦੀ ਆ ਕਿ ਉੱਥੇ ਦੇਊਂਗਾ, ਤਾਏ ਨੇ ਵੀ ਖਰਚਣੇ ਪੈਸੇ।
ਨਹੀਂ, ਮੇਰੇ ਕੋਲ ਨਹੀਂ ਗੇ ਹੈਗੇ ਇੰਨੇ ਪੈਸੇ। ਰੁਪਈਆ ਤੈਨੂੰ ਮੈਂ ਕਿੰਨੇ ਦੱਸ ਦੇ, 1000 ਕੇ 2000 ਇਹਨਾਂ ਤੈਨੂੰ ਮੈਂ ਦੇ ਸਕਦੀ।
5000 ਤੇ ਦੇ।
ਨਹੀਂ, ਪੰਜ ਨਹੀਂ, 2000 ਬੜਾ ਵਾ। ਤੇਲ ਗੱਡੀ 'ਚ ਵਾਧੂ ਆ। ਬਸ ਤੈਨੂੰ ਮੈਂ ਅੱਗੇ ਵੀ ਦੱਸਿਆ ਵੀ ਤੂੰ ਉੱਥੇ ਕਰਨੇ ਵੀ ਕੀ ਆ। ਬਹਿ ਜਾ ਇੱਥੇ, ਮੈਂ ਲਿਆਉਣੀ ਆ। 5000 ਰੁਪਈਆ ਦੱਸ, 5000 ਨਾ ਹੋਇਆ ਤਾਂ ਖੇਡ ਹੋਈ। ਇਹਨੇ 5000 ਰੁਪਈਆ ਕੀ ਕਰਨਾ ਦੱਸ? ਇੱਕ।
ਮਾਤਾ, ਲਿਆ ਗਾ।
ਦੋ, ਤਿੰਨ, ਚਾਰ।
ਮਾਤਾ, ਮੈਂ ਲੇਟ ਹੋਣ ਡਿਆ, ਛੇਤੀ ਲਿਆ।
2000 ਬੜਾ।
ਫੜਾ ਗਾ। ਲੈ ਮਾਤਾ, ਇੰਨੀ ਦੱਥੀ ਫੜੀ ਓ।
ਇੱਕ ਤੇ ਦੋ ਤੇ ਤਿੰਨ ਤੇ ਚਾਰ, 2000 ਰੁਪਈਆ।
ਤੇ ਮਾਤਾ, ਵੱਧ ਦੇ ਦੇ ਆ ਵਿਚਾਰੀ ਦੇ, ਉਹ ਤਾਏ ਨੇ ਖਰਚੇ ਹੋਣੇ ਪੈਸੇ ਦੇ ਦੂੰ, ਮੈਂ ਤਾਏ ਨੂੰ ਦੇ ਦੂੰਗਾ।
ਦੱਥੀ ਫੜੀ ਆ, ਉਹਨਾਂ ਵਾਸਤੇ ਫੜੀ ਆ? ਤੈਨੂੰ ਪਤਾ ਵਾ ਪੈਸਾ ਘਰ ਚੰਗਾ ਹੁੰਦਾ ਵਾ, ਕਿਤੇ ਐਮਰਜੈਂਸੀ ਲੋੜ ਪੈ ਜੇ, ਛੇ ਛੇ ਦਿਨ ਨਾ ਮੈਨੂੰ ਕੋਈ ATM ਲੱਭੇ, ਨਾ ਗਾੜੀ ਕਿਤੇ ਕੋਈ ATM ਖੁੱਲਾ ਹੋਵੇ। ਆਪਣੇ ਮੇਰੇ ਹੋਣਗੇ ਬੁੱਢੜੀ ਠੇਰੀ ਦੇ ਹੱਥਾਂ 'ਚ, ਫਟਾਫਟ ਮੈਂ ਲੈ ਕੇ ਤੇ ਤੁਰ ਪਊਂਗੀ। ਤੇ ਤੈਨੂੰ ਹੁਣ ਵੇਖ ਕੇ ਤੇ ਤੈਨੂੰ ਡੋਹ ਫੁੱਲ ਗਏ ਤੇਰੇ ਵੀ ਉਹਨਾਂ ਵਾਸਤੇ ਦੇ ਦੇ।
ਤੇ ਮੰਮੀ, ਉਹ ਨਿੱਕਾ ਜਿਹਾ ਭਰਾ ਦਾ ਵਿਚਾਰਾ ਇੰਨਾ ਕੁ ਮੂੰਹ ਆ।
ਪੈਸੇ ਖਾਣੇ ਉਹਨਾਂ ਨੇ?
ਤੇ ਵਿਚਾਰਾ ਕਿੰਨਾ ਖਰਚ, ਕਿੱਦਾਂ ਕਰਦਾ ਉਹ ਖਰਚ? ਤਾਏ ਨੇ ਪੈਸੇ ਲਾਏ ਨੇ, ਸੌ ਸੌ ਗੱਲਾਂ ਕਰ ਦੇਣਾ। ਉਹਦੇ ਮੂੰਹ ਤੇ ਮਾਰੂੰਗਾ ਜਿਹੜਾ 20-25 ਹਜ਼ਾਰ ਲੱਗਾ ਹੋਊਗਾ।
ਮਨਜੋਤ, ਜੇ ਮੈਂ ਤੈਨੂੰ ਇੱਥੋਂ ਹੀ 2000 ਕੱਢ ਕੇ ਉੱਥੇ ਫੜਾਉਂਦੀ ਨਾ, ਤੂੰ ਰਮਾਨ ਨਾਲ ਚੱਲ ਜਾਣਾ ਸੀਗਾ ਲੈ ਕੇ। ਹੈਂ, ਤੂੰ ਹੁਣ ਵੇਖ ਲਿਆ, ਤੇਰੇ ਕੋਲ ਘਰੇ ਨਹੀਂ ਜਰੇ ਜਾਣ ਡੇ ਮਾਂ ਦੇ ਹੱਥ 'ਚ ਪੈਸੇ।
ਤੇ ਮੈਂ ਤਾਂ ਆਖਿਆ ਘਰ ਹੁਣੇ 5-7 ਹਜ਼ਾਰ, ਤੂੰ ਤੇ ਘੱਟੋ ਘੱਟ 50,000 ਰੁਪਈਆ ਹੋਣਾ ਵਾ।
ਹੈਗਾ 50,000 ਹੀ ਆ, ਮੈਂ ਝੂਠ ਨਹੀਂਗਾ ਬੋਲਣਾ, ਹੈਗਾ 50 ਹੀ ਆ। ਤੇ ਤੂੰ ਮੇਰੀ ਗੱਲ ਸੁਣ ਲੈ, 2000 ਰੁਪਈਆ ਬੜਾ ਵਾ। ਬਸ ਕਰ ਮੇਰਾ ਪੁੱਤ, ਆਖੇ ਲੱਗੀਦਾ, ਘਰ ਨੂੰ ਉਜਾੜਾ ਨਹੀਂ ਕਰੀਦਾ ਘਰ ਦਾ।
ਅਖੀਰ ਦੀ ਬਾਕੀ ਆਪਣਾ ਘਰ ਹੀ ਕੰਮ ਆਉਣਾ ਵਾ, ਉੱਥੇ ਜੋ ਹੁੰਦਾ ਰੂ ਆਪੇ ਕਰਦੇ ਰਹਿਣਗੇ। ਉਹਨਾਂ ਦੀ ਪੈਲੀ ਠੇਕੇ ਹਿੱਸੇ ਤੇ ਵਾਹੁਣ ਡਏ, ਗਹਿਣੇ ਕਰ ਦੇਣ ਮਾਸਾ, ਉਹ ਕਿਤੇ ਕਨਾਲ ਕੁ ਥਾਂ ਵੇਚ ਕੇ ਤੇ ਆਪਣੇ ਨਾਲੇ ਵਰਗਣ ਵਰਗਣ ਕਰ ਲੈਣ ਉੱਥੇ ਤੇ ਨਾਲੇ ਆਪਣਾ ਕਰਜ਼ਾ ਲਾਉਣ।
ਮਾਤਾ ਉੱਥੇ ਮੇਰੀ ਬੇਇੱਜ਼ਤੀ ਜੇ ਗਹਿਣੇ ਗੁਣੇ ਕਰਨਗੇ ਤੇ ਜਵਾਈ ਦੇ ਭਰਾ ਹੀ ਹੁੰਦੇ ਆ।
ਤੇਰੀ ਬੇਇੱਜ਼ਤੀ ਐਵੇਂ ਆ? ਤੂੰ ਗਾੜੀ ਬੁੱਢੜੀ ਦਾ ਮੁੰਡਾ ਵਾ ਵੀ ਤੇਰੀ ਬੇਇੱਜ਼ਤੀ ਹੋਣੀ ਆ? ਬਸ ਠੀਕ ਆ, ਜਾ, ਮੈਂ ਰੱਖਣੇ ਪੈਸੇ ਹੁਣ।
ਉਹ ਮਾਤਾ, ਗਲੀ ਦੇ ਕੱਖਾਂ ਦੀ ਲੋੜ ਵੀ ਪੈ ਜਾਂਦੀ ਆ। ਉਹਦੇ ਮੁੰਡੇ ਨੇ ਚੱਲ ਜਾਣਾ ਬਾਹਰ, ਮੁੜ ਕੇ ਮੰਗ ਮੁੰਗ ਲਾਵਾਂਗੇ ਵਿਚਾਰੇ ਕੋਲ। ਮੈਂ ਇਰਾਦਾ ਸੀ ਕਿ ਉਹਦੇ ਵਿਚਾਰੇ ਦੇ ਪੈਸੇ ਪੂਸੇ ਲਾ ਕੇ ਬਾਹਰ ਬੁਰ ਘੱਲ ਦਈਏ ਵਿਚਾਰੇ ਨੂੰ।
3000 ਹੋ ਗਿਆ ਹੀ ਹੁਣ ਤੇ ਖਰਚ ਕੇ ਨਾ ਆਵੀਂ, ਤੇਲ ਹੈਗਾ ਗੱਡੀ 'ਚ ਤੇ ਵਾਪਸ ਲਿਆਉਣੇ ਹੀ ਸਾਰੇ। ਜਾ।
ਜੇ ਤਾਏ ਨੇ ਮੇਰੇ ਕੋਲ ਮੰਗ ਮੁੰਗ ਲਏ ਤੇ ਮੈਂ ਕੀ ਕਹੂੰਗਾ? ਮੈਂ ਆਪਣੀ ਮੰਮੀ ਵੀ ਚੱਲਿਆ।
ਤਾਇਆ ਗਾੜੀ ਉੱਥੇ ਬੈਠਾ ਵਾ ਵੀ ਤੇਰੀ ਡੀਕ ਕਰਨ ਡਿਆ ਵਾ? ਤੂੰ ਤੇ ਆਪਣੇ ਘਰ ਜਾਣਾ ਵਾ, ਤੂੰ ਉਹਨੂੰ ਬਾਲ ਕੇ ਲੈ ਕੇ ਆ ਜਾਣਾ।
ਤੇ ਉੱਥੇ ਉਹਨਾਂ ਦਾ ਘਰ ਆ ਉੱਥੇ
ਵੀ ਬਸ ਬਾਬਾ, ਹੁਣ ਮੇਰਾ ਸਿਰ ਨਾ ਖਾ, ਉਹ ਗੱਲ ਗਾਂਹ ਦਾ ਗਾਂਹ ਵਧਦਾ ਜਾਣਾ, ਜਾ ਵੀ ਜਾ ਕੇ ਲੈ ਆ।
ਤੈਨੂੰ ਆਉਂਦਿਆਂ ਨੂੰ ਚੋਰ ਪੈ ਜਾਣ।
ਕਿੱਡਾ ਤੂੰ ਸਰਾਫ ਦੇਣ ਲੱਗਾ ਵਾ। ਚੋਰ ਗਾੜੀ ਕੈਮਰੇ ਲਾਏ ਆ, ਮੈਂ ਸਭ ਕੁਝ ਲਾਇਆ ਵਾ, ਪਤਾ ਲੱਗ ਜਾਂਦਾ ਉਸੇ ਵੇਲੇ ਕਿਹੜਾ ਆਇਆ ਤੇ ਕਿਹੜਾ ਗਿਆ। ਇਹ ਕਿੱਡਾ ਚਲਾਕ ਵਾ ਇਹ। ਇਹ ਮਾਂ ਦਾ ਹੀ ਨਹੀਂ ਮਿੱਤ। ਪੈਸੇ ਵੇਖ ਕੇ ਇਹਦੀਆਂ ਕਿਤੇ ਐ ਅੱਖਾਂ ਪਾੜ ਗਈਆਂ। ਵੇਖਾਂ ਭਲਾ ਚੱਲ ਗਿਆ ਵਾ।
ਮਾਈਏ, ਇੱਥੇ ਹੀ ਆ ਮੈਂ। ਕਰਦਾ ਕਿ ਮੈਂ ਕੈਮਰੇ ਬੰਦ, ਉਹਨਾਂ ਦੇ ਨਹੀਂ ਚੋਰ।
ਭਰਾਵਾ, ਕੈਮਰਿਆਂ ਦਾ ਕੀ ਰੋਲ ਹੋਇਆ ਇਹਦੇ ਵਿੱਚ? ਮੈਂ ਤਾਂ ਉਦਾਂ ਆਖਿਆ ਵੀ ਚੱਲ ਵੇਖਾਂ ਭਲਾ ਵੀ ਚੱਲ ਗਿਆ ਵਾ। ਧਿਆਨ ਨਾਲ ਜਾਵੀਂ ਨਾਲੇ।
ਧਿਆਨ ਨਾਲ ਹੀ ਆ।
ਆਹੋ, ਵੇਖ ਕੇ ਗੱਡੀ ਚਲਾਈ ਦੀ, ਕੋਈ ਚੀਜ਼ ਕਾਹਲੀ ਆਉਂਦੀ ਜਾਏ ਤੇ ਉਹਨੂੰ ਲੰਘ ਲੈਣ ਦੇਈਦਾ ਹੁੰਦਾ ਵਾ।
ਮਾਤਾ ਜੀ, ਬਹੁਤਾ ਕਰ ਮੈਂ ਨਾਲ ਲੈਵਾਂ ਉਹਨੂੰ।
ਕਿਹਨੂੰ?
ਉਹਦੇ ਭਰਾ ਨੂੰ, ਹੋਰ ਕਿਹਨੂੰ?
ਆਵੇ ਤੇਰੇ ਗਾੜੀ ਜੋੜੇ ਹੱਥ, ਉੱਥੇ ਰਹਿਣ ਦੇ ਭਰਾ ਨੂੰ। ਅਜੇ ਤਾਂ ਨਾਲੇ ਇਹਨਾਂ ਹਿਰਖ ਵਾਲੇ ਉੱਥੇ ਆਉਣ ਡਏ ਆ, ਮੁੜ ਕੇ ਉਹ ਹਿਰਖ ਵਾਲੇ ਇੱਥੇ ਸਾਡੇ ਘਰ ਆ ਜਾਇਆ ਕਰਨੇ ਆ ਕਿ ਮੁੰਡਾ ਵੀ ਉੱਥੇ ਆ ਤੇ ਭੈਣ ਵੀ ਉੱਥੇ ਆ। ਅਸੀਂ ਆਪਣੇ ਘਰ ਬਲੱਛਣ ਖਾਨਾ ਪਾ ਲਈਏ ਹੁਣ?
ਜੇ
ਜਿੱਥੇ ਹੈਗਾ ਨਾ ਉੱਥੇ ਰਹਿਣ ਦੇ। ਓਦਾਂ ਕਿਤੇ ਆਉਣਾ ਹੋਊਗਾ ਤੇ ਕਿਸੇ ਦੇ ਨਾਨਕੇ ਮਿਲ ਗਿਲ ਜਾਊਗਾ। ਮੁੜ ਕੇ ਉਹਨਾਂ ਨੇ ਦੋਵਾਂ ਭੈਣ ਭਰਾਵਾਂ ਨੇ ਇੱਕ ਪਾਸੇ ਹੋ ਜਾਣਾ ਵਾ, ਚੰਗਾ ਚੋਖਾ ਆਪਣੇ ਭਰਾ ਦੇ ਮੂੰਹ 'ਚ ਪਾਈ ਜਾਣਾ ਵੀ ਲੈ ਤੂੰ ਖਾ ਕੇ ਤਗੜਾ ਹੋ ਜਾ। ਅਸੀਂ ਵੇਖਿਆ ਕਰਨਾ ਜਿੱਦਾਂ ਗੂੰਗੀ ਟਾਂਗੇ ਵੱਲ ਵੇਂਹਦੀ ਆ। ਤੂੰ ਬਹੁਤੀਆਂ ਸਲਾਹਾਂ ਨਾ ਮੈਨੂੰ ਦੇ, ਜਿੱਥੇ ਚੱਲਿਆ ਤੇ ਜਾ ਜਾ। ਹੱਦ ਹੀ ਹੋ ਗਈ ਤੇਰੇ ਵਾਲੀ ਕਿਤੇ। ਕੀ ਤੂੰ ਉਹਨਾਂ ਦੇ ਵਿੱਚ ਵੇਖ ਲਿਆ ਵਾ ਜਿਹੜਾ ਐਡਾ ਤੂੰ ਉਹਨਾਂ ਦਾ ਬਣ ਗਿਆ ਵਾ? ਆਪਣੇ ਘਰ ਦੀ ਲੋੜ ਹੁੰਦੀ ਆ 24 ਘੰਟੇ।
ਕਰਨ, ਤੂੰ ਨਾ ਦੁਖੀ ਹੋਇਆ ਕਰ। ਤੈਨੂੰ ਮੈਂ ਕਿਹਾ ਵਾ ਨਾ, ਦਿਲ ਤੇ ਬਸ ਪੱਥਰ ਹੀ ਰੱਖ ਲਾ। ਮਾਂ ਸਾਡੀ ਮਰੀ ਆ, ਪਿਓ ਸਾਡਾ ਮਰਿਆ ਸੀ, ਦੁੱਖ ਸਾਨੂੰ ਆ, ਸ਼ਰੀਕਾਂ ਨੂੰ ਕੋਈ ਦੁੱਖ ਨਹੀਂ ਹੈਗਾ। ਇਹਨਾਂ ਨੇ ਵੇਖ ਲਾ ਆਪਣੇ ਨਿੱਕੇ ਨਿੱਕੇ ਖਰਚੇ ਲੈਣੇ ਹੀ ਆ ਵੀ ਅਸੀਂ ਇੱਧਰੋਂ ਵੀ ਇਹਨਾਂ ਕੋਲ ਮੰਗ ਲਈਏ, ਇੱਧਰੋਂ ਵੀ ਮੰਗ ਲਈਏ, ਤੇ ਅਸੀਂ ਆਪਣੇ ਮਨ ਦੇ ਵਿੱਚ ਇਹ ਆਸਾਂ ਕਰਦੇ ਆ ਵੀ ਸਾਨੂੰ ਕੋਈ ਲੋੜ ਪਈ ਤੇ ਅਸੀਂ ਚਾਚੀ ਕੋਲ ਮੰਗ ਲੈਣੇ, ਤਾਏ ਕੋਲ ਮੰਗ ਲੈਣੇ ਆ। ਜਿਹੜਾ ਅਸੀਂ ਰੁਪਈਆ ਵੀ ਮੰਗਿਆ ਨਾ, ਇਹਨਾਂ ਨੇ ਡਾਇਰੀਆਂ ਤੇ ਲਿਖਣਾ ਹੀ।
ਦਿਲ ਤੇ ਦਿਮਾਗ 'ਚ ਤੇ ਵੱਖਰਾ ਲਿਖਣਾ ਵਾ ਨਾ, ਡਾਇਰੀਆਂ ਤੇ ਲਿਖ ਲਿਖ ਕੇ ਸਾਨੂੰ ਫੜਾਉਣੇ ਹੀ ਆ। ਹੁਣ ਇਹ ਨਾ ਤੈਨੂੰ ਹਿੰਮਤ ਰੱਖਣੀ ਪੈਣੀ ਆ। ਬਚਪਨਾ ਤੇ ਤੇਰਾ ਲੰਘ ਗਿਆ ਏਦਾਂ ਹੀ, ਤੇ ਹੁਣ ਤੂੰ ਜਵਾਨ ਵਾ, ਪਰ ਇਹ ਸੋਚ ਤੂੰ ਜ਼ਿੰਮੇਵਾਰ ਵਾ। ਮੈਂ ਤੇ ਆਪ ਸਮਝ ਨਹੀਂ ਲੱਗਦੀ ਵੀ ਮੈਂ ਤੈਨੂੰ ਕੀ ਹੌਸਲਾ ਦੇਵਾਂ।
ਇਹ ਤੇ ਅੱਜ ਮੇਰੀ ਮਾਂ ਮਰਨ ਤੋਂ ਬਾਅਦ ਇਹ ਤਾਂ ਓਪਰੇ ਹੀ ਹੋ ਗਏ, ਇਹ ਸ਼ਰੀਕ ਹੀ ਬਣ ਗਏ ਅੱਜ ਤਾਂ ਮੇਰੇ।
ਸਹੀ ਗੱਲ ਆ। ਮੰਮੀ ਕਹਿੰਦੀ ਹੁੰਦੀ ਸੀ ਨਾ ਵੀ ਪੁੱਤ ਮੈਂ ਹੀ ਆ ਤੁਹਾਡੀ, ਜਾਂ ਤੁਹਾਡਾ ਜਿਹੜਾ ਮਰ ਗਿਆ ਪਿਓ ਉਹ ਹੀਗਾ ਤੁਹਾਡਾ, ਬਾਕੀ ਸਾਰੇ ਸ਼ਰੀਕ ਹੀ ਆ। ਕਹਿੰਦੇ ਨਾ ਜਦੋਂ ਭਰਾ ਵਿਆਹੇ ਜਾਂਦੇ ਆ ਨਾ, ਫੇਰ ਸ਼ਰੀਕ ਹੀ ਬਣ ਜਾਂਦੇ ਆ, ਫਿਰ ਭਰਾ ਭਰਾ ਨਹੀਂ ਰਹਿੰਦਾ।
ਇਹਨਾਂ ਨੇ ਇਹ ਵੀ ਨਹੀਂ ਸੋਚਿਆ ਕਿ ਇਹ ਤਾਂ ਮੇਰੇ ਭਰਾ ਦਾ ਹੀ ਮੁੰਡਾ ਵਾ, ਆਪਣਾ ਹੀ ਆ। ਤੇ ਅੱਜ ਮੈਂ ਇਹਨਾਂ ਨੂੰ ਆ ਕੇ ਆਪਣਾ ਖਰਚਾ ਸੁਣਾਉਣ ਡਿਆ।
ਨਾ, ਸੋਚਿਆ ਹੀ ਨਹੀਂ ਉਹਨਾਂ ਨੇ ਕੁਛ ਵੀ। ਹੁਣ ਜਿਹੜੇ ਸਾਡੇ ਤੇ ਪਈ ਆ, ਉਹ ਤੇ ਅਸੀਂ ਭੁਗਤਣੀ ਆ ਨਾ। ਮਰਨ ਵਾਲਾ ਤੇ ਕਹਿੰਦੇ ਮਰ ਜਾਂਦਾ ਵਾ, ਸੌਖਾ ਹੋ ਜਾਂਦਾ। ਉਹਨੂੰ ਕੀ ਪਤਾ ਪਿੱਛੇ ਮੇਰੇ ਬੱਚੇ ਰੋਣ ਡੇ ਆ ਜਾਂ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ, ਕਿੱਦਾਂ ਕਰਨ ਡੇ, ਕਿੱਦਾਂ ਨਹੀਂ ਕਰਨ ਡੇ। ਹੁਣ ਉਹ ਵਾ ਮੰਮੀ ਹੋਣੀ ਆ ਤੇ ਉਹ ਫੋਨ ਕਰੀ ਜਾਂਦੇ ਆ। ਤੇ ਮੈਂ ਸੋਚਣ ਡਈ ਸੀਗੀ ਵੀ ਚੱਲ ਅੱਧੇ ਪੈਸੇ ਤਾਏ ਕੋ ਫੜੂੰਗੀ, ਅੱਧੇ ਉਹਨਾਂ ਕੋ, ਮੰਮੀ ਹੋਣਾਂ ਕੋ ਫੜੂੰਗੀ ਤੇ ਤੈਨੂੰ ਮੈਂ ਕਿਤੇ ਬਾਹਰ ਬੂਰ ਘੱਲੂੰਗੀ। ਪਰ ਹੁਣ ਮੈਨੂੰ ਤੇ ਇਹ ਸਮਝ ਨਹੀਂ ਲੱਗਦੀ ਵੀ ਤੈਨੂੰ ਮੈਂ ਇੱਥੇ ਛੱਡ ਕੇ ਕਿੱਦਾਂ ਜਾਊਂਗੀ।
ਮੈਂ ਤਾਂ ਭੈਣੇ ਇੱਥੇ ਰਹੀ ਜਾਣਾ ਵਾ।
ਪਰ ਮੇਰਾ ਕੀ? ਕਰਨ ਰਹੇਗਾ ਵੀ ਤਾਂ ਨਾ ਜੇ ਆਸ ਹੋਊਗੀ ਕਾਹੇ ਦੀ, ਜਦੋਂ ਉਹਨਾਂ ਨੇ ਪੱਲਾ ਹੀ ਝਾੜਤਾ ਵਾ ਵੀ ਅਸੀਂ ਨਹੀਂ ਵੇਖ ਸਕਦੇ ਇਹਨੂੰ, ਅਸੀਂ ਨਹੀਂ ਕਰ ਸਕਦੇ, ਤੇ ਫਿਰ ਤੂੰ ਦੱਸ ਵੀ ਮੈਂ ਉੱਥੇ ਜਾ ਕੇ ਕਿੱਦਾਂ ਰਹਿ ਲੂੰਗੀ, ਮੈਨੂੰ ਫਿਕਰ ਨਾ ਹੋਊਗੀ ਤੇਰੀ?
ਉਹ ਤਾਂ ਗੱਲ ਹੈਗੀ ਆ, ਪਰ ਹੁਣ ਤੈਨੂੰ ਪਤਾ ਹੁਣ ਤਾਂ ਰਹਿਣਾ ਤਾਂ ਪੈਣਾ ਹੀ ਆ। ਹੁਣ ਇੱਥੇ ਘਰ ਬਣਾਇਆ, ਇਹ ਵੀ ਨਹੀਂ ਸੁੰਨਾ ਛੱਡ ਸਕਦਾ ਮੈਂ।
ਚੱਲ ਕਰਨ, ਘਰ ਨੂੰ ਕੀ ਆ, ਘਰ ਤੇ ਫਿਰ ਬਣਦੇ ਹੀ ਰਹਿਣੇ ਆ। ਕੀ ਪਤਾ ਗਾਂਹ ਨੂੰ ਕਿਸਮਤ ਵਿੱਚ ਕੀ ਲਿਖਿਆ ਵਾ ਤੇ ਕੀ ਨਹੀਂ ਲਿਖਿਆ। ਤੇ ਮੈਂ ਤੇਰੇ ਭਾਜੀ ਨੂੰ ਪੁੱਛੂੰਗੀ ਤੇ ਤੈਨੂੰ ਮੈਂ ਨਾਲ ਹੀ ਲੈ ਜਾਣਾ ਵਾ। ਇੱਥੇ ਮੈਂ ਇਹਨਾਂ ਦੇ ਆਸਰੇ ਨਹੀਂ ਛੱਡਣਾ ਕਰਨ।
ਸਾਡੀ ਕਿਸਮਤ ਤੇ ਕੁਝ ਵੀ ਨਹੀਂ ਲਿਖਿਆ, ਸਾਡੀ ਤਾਂ ਕਿਸਮਤ ਹੀ ਮਾੜੀ ਹੈ।
ਫਿਕਰ ਲਿਖਿਆ ਹੀ ਆ ਸਿਰਫ ਵੀ ਉਹੀ ਕਰ ਲੋ।
ਸਿਰਫ ਦੁੱਖ ਹੀ ਆ ਸਾਡੀ ਜ਼ਿੰਦਗੀ 'ਚ, ਹੋਰ ਕੁਝ ਨਹੀਂ ਹੈਗਾ।
ਮਾਤਾ ਵੀ ਨਾ ਪੈਸੇ ਦੇਣ ਲੱਗੀ ਵੀ ਸੂਮਣੀ ਬਣ ਜਾਂਦੀ ਹੈ। ਲੈ ਵੀ ਉੱਥੇ ਮੈਂ ਤਾਏ ਨੂੰ ਕੀ ਆਖੂੰ ਜੇ ਮੰਗਣ ਡਿਆ ਪਿਆ, ਕਈਆਂ ਹਿਸਾਬ ਬਣਿਆ। ਕੀ ਕਹੂੰਗਾ, ਠੇਕਾ ਕੱਟ ਲਾ, ਤੇ ਠੇਕਾ ਭਾਵੇਂ ਨਾ ਪਹਿਲਾਂ ਫੜਿਆ ਹੋਏ। ਮਾਤਾ ਬੇਇੱਜ਼ਤੀ ਰਾਏ ਖੁਸ਼ ਮੇਰੀ। ਹੁਣ ਤਾਇਆ ਟੱਕਰ ਨਾ ਪਏ ਮੈਨੂੰ ਕਿਤੇ। ਛੇਤੀ ਮਾਂ ਪਿਓ ਨੂੰ ਕਹੂੰਗਾ ਤਿਆਰ ਹੋ ਜਾ ਚੱਲੀਏ। ਤਾਏ ਟੱਕਰਨ ਤੋਂ ਪਹਿਲਾਂ ਪਹਿਲਾਂ ਨਿਕਲ ਆਊਂਗਾ।
ਸਿਰ ਪੀੜ ਹੀ ਬੜੀ ਹੋਣ ਡਈ, ਪਤਾ ਨੀ ਕੀ ਗੱਲ ਹੈ।
ਕਰਨ, ਇੱਥੇ ਆ ਕੇ ਲੰਮੇ ਪੈ ਗਿਆ ਵਾ?
ਹਾਂ।
ਕੀ ਗੱਲ ਹੋਈ ਆ?
ਕੋਈ ਨਹੀਂ, ਬਸ ਸਿਰ ਪੀੜ ਹੋਣ ਡਈ, ਪਤਾ ਨੀ ਅੱਖਾਂ 'ਚ ਪਾਣੀ ਆਈ ਜਾਂਦਾ।
ਸਿਰ ਪੀੜ ਹੋਣ ਡਈ?
ਹੂੰ।
ਕਰਨ, ਮੱਥਾ ਤੇ ਗਰਮ ਹੀ ਬੜਾ ਵਾ, ਬੁਖਾਰ ਤੇ ਨਹੀਂ ਆ?
ਸ਼ਾਇਦ ਬੁਖਾਰ ਹੀ ਆ।
ਹਾਏ, ਪਲਸ ਵੀ ਬੜੀ ਤੇਜ਼ ਵਾ, ਤੈਨੂੰ ਤੇ ਬੁਖਾਰ ਹੋਇਆ ਵਾ।
ਹੂੰ।
ਤੇ ਤੂੰ ਮੈਨੂੰ ਦੱਸ ਹੀ ਦਿੰਦਾ ਵੀ ਮੈਂ ਠੀਕ ਨਹੀਂ ਆ।
ਦੱਸਣਾ ਕੀ ਮੈਂ।
ਇੱਕ ਆਹ ਵੇ ਤਾਇਆ, ਕਦੀ ਐ ਨੂੰ ਲੰਘਦਾ, ਕਦੀ ਐ ਨੂੰ ਲੰਘਦਾ। ਇਹਨੂੰ ਵੇਖ ਲਾ, ਦੁਪਹਿਰੇ ਸੈਰਾਂ ਚੜੀਆਂ ਵਾ। ਜੇ ਕਿਤੇ ਅਸੀਂ ਕੰਮ ਦੱਸ ਦਈਏ, ਉਦੋਂ ਕਹਿ ਦੂਗਾ ਧੁੱਪ ਹੀ ਬੜੀ ਆ, ਉਹ ਵਾ ਜੇ ਆ।
ਹੂੰ। ਜਾ ਮੇਰੀ ਭੈਣ, ਜਾਂ ਤਾਏ ਨੂੰ ਪੁੱਛ ਆ, ਬੁਖਾਰ ਦੀ ਗੋਲੀ ਹੋਣੀ ਆ।
ਤਾਏ ਨੇ ਬੁਖਾਰ ਦੀਆਂ ਗੋਲੀਆਂ ਕਿੱਥੋਂ ਦੇਣੀਆਂ, ਇਹਨੇ ਟੈਨਸ਼ਨਾਂ ਹੀ ਦੇਣੀਆਂ ਵਾ ਸਾਨੂੰ। ਚਾਚੀ ਨੂੰ ਪੁੱਛ ਕੇ ਆਉਣੀ ਆ ਘੜੀ।
ਜਾ ਪੁੱਛ ਆ ਫਿਰ ਮਾੜਾ ਜਿਹਾ। ਭਾਵੇਂ ਸਿਰ ਪੀੜ ਬੜੀ ਹੋਣ ਡਈ, ਅੱਖਾਂ ਪਾਣੀ ਆਈ ਜਾਂਦਾ ਨਾਲ ਹੀ।
ਨਾਲੇ ਉਹਨੂੰ ਪੁੱਛ ਕੇ ਆਉਣੀ ਆ ਤੇਰੀ ਰੋਟੀ ਪਾਣੀ ਦਾ, ਜੇ ਕਰ ਦਿਆ ਕਰੂਗੀ ਤੇ।
ਚਲੋ ਵੇਖ ਲਓ, ਕੋਈ ਨੀ ਪੁੱਛ।
ਟੈਨਸ਼ਨਾਂ ਹੀ ਬੜੀਆਂ ਵਾ, ਕਰਨਾ ਕੀ ਆ।
ਹਾਂ।
ਚੱਲ ਤੂੰ ਨਾ ਟੈਨਸ਼ਨ ਲੈ, ਸੌਂ ਓਨਾ ਚਿਰ, ਅੱਖਾਂ ਮੀਟ, ਸ਼ਾਇਦ ਨੀਂਦ ਆ ਜੇ।
ਕੋਈ ਨੀ।
ਹਾਂ, ਮੈਂ ਆਈ ਫਿਰ।
ਠੀਕ।
ਆਹ ਗੱਡੀ ਕਿਹਦੀ ਆ ਗਈ? ਇਹ ਤੇ ਮਨਜੋਤ ਦਾ ਲੱਗਦਾ। ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਠੀਕ ਠਾਕ ਜੀ।
ਹੋਰ ਠੀਕ ਠਾਕ ਪੁੱਤ?
ਵਧੀਆ ਵਧੀਆ, ਤੁਸੀਂ ਸੁਣਾਓ?
ਬੜਾ ਵਧੀਆ। ਕਿੱਦਾਂ ਸਿਹਤਾਂ?
ਸਿਹਤਾਂ ਠੀਕ ਠਾਕ, ਕਿੱਦਾਂ ਕਰਨ ਹੋਣੀ?
ਠੀਕ ਵਾ, ਬੈਠੇ ਉੱਥੇ। ਉਹ ਮਨਪ੍ਰੀਤ ਹੀ ਬੈਠੀ ਹੈ ਤੇ ਮੈਂ ਉਹਨਾਂ ਨੂੰ ਉਹ ਦੇ ਕੇ ਆਇਆ ਡਾਇਰੀ ਜਿਹੀ ਇੱਕ ਹਿਸਾਬ ਕਿਤਾਬ ਵਾਲੀ।
ਠੀਕ ਜੀ, ਬੜਾ ਧੰਨਵਾਦ ਤੁਹਾਡਾ, ਤੁਸੀਂ ਕੰਮ ਸਾਂਭਿਆ ਨਾ।
ਨਹੀਂ ਨਹੀਂ ਪੁੱਤ, ਇਹ ਚ ਵੀ ਧੰਨਵਾਦ ਵਾਲੀ ਕਿਹੜੀ ਗੱਲ ਆ? ਇਹ ਆ ਵੀ ਚਲੋ ਮਹਾਰਾਜ ਏਦਾਂ ਦੀ ਬਿਪਤਾ ਨਾ ਪਾਵੇ ਕਿਸੇ ਨੂੰ।
ਆਹ ਨਹੀਂ
ਤੇ ਹੁਣ ਪਈ ਸੀ ਨਿਆਣੇ ਇਕੱਲੇ ਦੇ ਸਿਰ ਤੇ।
ਨਹੀਂ,
ਤੇ ਨਾਲ ਹੋ ਕੇ ਕਰਨਾ ਤੇ ਪੈਣਾ ਏ।
ਮੈਨੂੰ ਵੀ ਕਿਹੜਾ ਇੰਨਾ ਭੇਦ ਭੂਤ ਪਿੰਡ ਦਾ, ਤੁਹਾਨੂੰ, ਤੁਸੀਂ ਜਾਣਦੇ ਆਂਢ ਗੁਆਂਢ।
ਨਹੀਂ ਨਹੀਂ, ਕੋਈ ਨਹੀਂ ਪੁੱਤ, ਕੋਈ ਨਹੀਂ, ਭੇਦ ਕੇ ਅਸੀਂ ਤੇਰੇ ਨਾਲ ਵਾਂਗੇ। ਬਾਕੀ ਬਹੁਤ ਤੁਹਾਡਾ ਵੀ ਬੜਾ ਵਾ, ਤੇਰੀ ਮੰਮੀ ਨੇ ਬੜਾ ਕੀਤਾ, ਤੂੰ ਵੀ ਬੜਾ ਕੀਤਾ ਵਾ।
ਨਹੀਂ।
ਤੇ ਉਹ ਪੁੱਤ ਪੈਸੇ ਜਿਹੜੇ ਸੀ ਉਹ ਬਾਲਣ ਦੇ, ਉਹ ਤੂੰ ਬਾਲਣ ਦੇ ਹੀ ਦਿੱਤੇ ਸੀ ਨਾ?
ਹਾਂਜੀ, ਹਾਂਜੀ।
ਆਹ ਮਨਪ੍ਰੀਤ ਆਖਣ ਡਈ, ਉਹ ਮੈਂ ਨਾ ਪੁੱਤ, ਮੈਂ ਤੇ ਗੱਲ ਕਰਨੀ ਨਹੀਂ, ਚੱਲ ਹੁਣ ਪ੍ਰਾਹੁਣਾ ਵਾ ਤੂੰ ਲੱਗਦਾ।
ਹਾਂ।
ਪਰ ਮੈਂ ਕਰਾਂ ਤੇ ਕਰਾਂ ਵੀ ਕਿਹਦੇ ਕੋ? ਤੇਰੇ ਕੋ ਹੀ ਗੱਲ ਕਰਨੀ ਪੈਣੀ ਆ, ਉਹ ਤੇ ਨਿਆਣੇ ਸਿਆਣੇ ਦੋਵੇਂ ਜੀ। ਮਨਪ੍ਰੀਤ ਵੀ ਐਡਾ ਚਲਾਕ ਨਹੀਂ ਗੀ ਤੇ ਉਹ ਦੂਜਾ ਕਰਨ ਵੀ ਏਦਾਂ ਦਾ ਨਹੀਂਗਾ।
ਆਹ, ਉਹ ਨਿਆਣਾ
ਤੇ ਉਹ ਜਿਹਾ ਹਿਸਾਬ ਕਿਤਾਬ ਮੈਂ ਜਿਹੜੇ ਪੈਸੇ ਲਾਏ ਸੀ, ਮੈਂ ਉਹ ਕਰਕੇ ਦੇ ਕੇ ਆਇਆ ਉਹਨੂੰ।
ਤੇ ਮਨਪ੍ਰੀਤ ਮੇਰੀ ਗੱਲ ਸਮਝਦੀ ਨਹੀਂ। ਚਲੋ ਤੈਨੂੰ ਪਤਾ ਹੀ ਆ ਵੀ ਪੈਸੇ ਜਿਹੜੇ ਰੁੱਖਾਂ ਨਾਲ ਤੇ ਲੱਗੇ ਨਹੀਂਗੇ।
ਨਹੀਂ, ਕੋਈ ਨਹੀਂ, ਮੈਂ ਕਰਦਾ ਗੱਲ ਉਹਨਾਂ।
ਤੇ ਲੇਖਾ ਤੇ ਚਲੋ ਮਾਵਾਂ ਧੀਆਂ ਦਾ ਵਾ।
ਚਲੋ ਮੈਂ ਲੈ ਕੇ ਨਹੀਂ ਆਇਆ।
ਤੇ ਮੈਂ ਦੱਸ, ਨਹੀਂ ਨਹੀਂ, ਪੈਸੇ ਮੈਂ ਲੈਣੇ ਨਹੀਂਗੇ ਪੁੱਤ।
ਹਾਂ।
ਮੈਂ ਲੈਣੇ ਨਹੀਂਗੇ ਪੈਸੇ।
ਹਾਂ।
ਇਹ ਆ ਵੀ ਮੈਂ ਉਹਨੂੰ ਸਿਰਫ ਦੱਸ ਕੇ ਆਇਆ ਵਾਂ ਵੀ ਇੰਨਾ ਭੋਗ ਤੇ ਲੱਗ ਗਿਆ ਤੇ ਬਾਕੀ ਜਿਹੜਾ ਉਤਲਾ ਪੁਤਲਾ ਖਰਚਾ ਉਹ ਆ ਲੱਗਾ।
ਠੀਕ ਠੀਕ ਆ।
ਤੇ ਆਂਦੀ ਮੈਂ ਕਿੱਥੋਂ ਦੇਣੇ, ਕਿੱਥੋਂ? ਮੈਂ ਕਿਹਾ ਪੁੱਤ ਮੈਂ ਮੰਗਣ ਥੋੜਾ ਡਿਆ ਵਾਂ, ਮੈਂ ਤੇ ਮੰਗਦਾ ਹੀ ਨਹੀਂ।
ਚੱਲ ਉਹ ਵੀ ਵਿਚਾਰੀ ਥੋੜੀ ਕਰਦੀ ਹੋਣੀ ਆ, ਕਿੱਥੋਂ ਦੇਣੇ ਆ। ਕੋਈ ਨਹੀਂ, ਮੈਂ ਹੈਗਾ ਵਾਂ, ਦੇ ਦੂੰ, ਕੋਈ ਨਹੀਂ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਉਹ ਤੂੰ ਫਿਕਰ ਨਾ ਕਰ।
ਤੁਹਾਡਾ ਇੰਨਾ ਬੜਾ ਧੰਨਵਾਦ ਤੁਸੀਂ
ਉਹ ਮੈਂ ਗੱਲ ਕਰ ਲਈ, ਉਹ ਕਰ ਆਇਆ ਮੈਂ ਉਹਨਾਂ।
ਵਿੱਚ ਖਲੋ ਕੇ ਤੁਸੀਂ ਇੰਨਾ ਟਾਈਮ ਭੁਗਤਾਇਆ ਤੁਸੀਂ।
ਨਹੀਂ ਨਹੀਂ, ਕੋਈ ਨਹੀਂ ਪੁੱਤ।
ਹਾਂ ਹਾਂ।
ਇਦਾਂ ਹੀ ਆ ਕੋਈ।
ਕੋਈ ਨਹੀਂ, ਮੈਂ ਕਰਦਾ ਗੱਲ ਜਾ ਕੇ।
ਤੇ ਆ ਜਾ ਘਰ ਨੂੰ, ਆ ਜਾ ਚੱਲੀਏ।
ਨਹੀਂ, ਬਸ ਮੈਂ ਵੇਖਾਂ ਕੀ ਹਾਲ ਚਾਲ ਉਹਨਾਂ ਦਾ।
ਹੈਂ? ਅੱਛਾ।
ਤੇ ਕਿੱਥੇ ਤੱਕ ਪਹੁੰਚਿਆ ਘਰ ਦਾ ਕੰਮ।
ਉਹ ਨਿਬੜ ਹੀ ਜਾਣਾ ਛੇਤੀ ਹੁਣ। ਤੇ ਅੱਜ ਲੈ ਜਾਣਾ ਮਨਪ੍ਰੀਤ ਨੂੰ ਕਿ ਜਾਂ ਰਹੂਗੀ?
ਨਹੀਂ, ਲੈ ਜਾਣਾ ਵਾ।
ਅੱਛਾ।
ਆਹੋ।
ਤੇ ਕਰਨ ਨੂੰ ਫਿਰ ਕਿੱਦਾਂ ਕਰਨੀ ਆ, ਜਾਂ ਛੱਡ ਜਿਓ ਮੇਰੇ ਕੋ ਤੇ ਜਾਂ ਫਿਰ ਵੇਖ ਲਿਓ ਜਿੱਦਾਂ ਤੂੰ ਕਰਨਾ।
ਚੱਲ ਪੁੱਛ ਲੈਨੇ ਆ।
ਆ ਕਰ ਲਿਓ ਸਲਾਹ।
ਉਹ ਕਰਨ ਦੀ ਸਲਾਹ ਪੁੱਛ ਲੈਨੇ ਕਰਨ ਨੂੰ।
ਆਹ, ਜਿੱਦਾਂ ਵੀ ਹੋਊਗਾ ਉਦਾਂ ਕਰ ਲਿਓ ਮੇਰਾ ਪੁੱਤ।
ਕੋਈ ਮੈਂ ਦੱਸ ਦੂੰ ਤੁਹਾਨੂੰ।
ਆ ਜਾ, ਮੈਂ ਕਹਿੰਦਾ ਚਾਹ ਪੀ ਕੇ ਆ ਜਾ।
ਨਹੀਂ ਬਸ, ਨਹੀਂ, ਉਹ ਉਡੀਕਣ ਡੇ ਹੋਣੇ ਵਾ।
ਚੰਗਾ ਪੁੱਤ, ਚੰਗਾ। ਮਹਾਰਾਜ ਚੜ੍ਹਦੀ ਕਲਾ ਰੱਖੇ।
ਤੇ ਇਹ ਵੀ ਲੱਚੜ ਜਿਹਾ ਹੀ ਆ, ਕਿੱਦਾਂ ਹਿਸਾਬ ਸੁਣਾਉਣ ਡਿਆ ਇਹਨਾਂ ਨੂੰ ਪੈਸੇ ਦਾ ਕਿ ਤੂੰ 10 ਦਿਨ ਪੈ ਲੈਣ ਦੇ ਤੇ ਫੇਰ ਪਰਚੀ ਦੇ ਦੀਂ। ਪਹਿਲਾਂ ਹੀ ਪਰਚੀ ਦੇ ਆ ਵਾ। ਉਹ ਵਿਚਾਰੀ ਅੱਗੇ ਟੈਨਸ਼ਨ 'ਚ ਆ, ਹੋਰ ਟੈਨਸ਼ਨ ਪਾਇਆ ਨਾ। ਉਧਰ ਮੰਮੀ ਨਹੀਂ ਮੇਰੀ ਗੱਲ ਮੰਨਦੀ, ਜੇ ਮੈਨੂੰ ਪੈਸੇ ਦਿੱਤੇ ਹੁੰਦੇ ਮੈਂ ਤੇ ਮੂੰਹ ਤੇ ਮਾਰਨੇ। ਬਰਸਾਤਾਂ ਵਿੱਚ ਹੀ ਕੰਮ ਸ਼ੁਰੂ ਕਰਨਾ ਗਲਤੀ ਹੁੰਦੀ ਇਹਦਾ, ਇੰਨਾ ਕੰਮ ਨਿਬੜਦਾ ਨਹੀਂ ਆ। ਦਿਖਣ ਨਹੀਂ ਡਈ ਮਨਪ੍ਰੀਤ ਕਿੱਥੇ ਆ? ਕਰਨ ਤਾਂ ਉੱਥੇ ਲੰਮਾ ਪਿਆ, ਕਰਨ ਲੱਗ ਜਾਣਾ। ਕੰਮ ਪਲਸਤਰ ਹੀ ਰਹਿ ਗਿਆ ਹੋਣ ਵਾਲਾ ਤੇ ਵੈਲਡਿੰਗ ਰਹਿ ਗਈ ਹੋਣ ਵਾਲੀ ਤੇ ਬੂਹੇ ਲੱਗਣ ਵਾਲੇ ਆ। ਬਾਕੀ ਤਾਂ ਕੰਮ ਹੋਇਆ ਹੀ ਆ। ਇਹ ਬੜਾ ਸੁੱਤਾ ਘੁੱਗੀ। ਕਰਨ, ਕਰਨ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿੱਦਾਂ?
ਹਾਂਜੀ ਵਧੀਆ, ਆ ਜਾ ਬਹਿ ਜਾ।
ਬੜਾ ਲੰਮੇ ਪਿਆ ਵਾਂ, ਕੀ ਗੱਲ ਵਾ?
ਉਹ ਨਹੀਂ, ਉਦਾਂ ਹੀ ਠੀਕ ਨਹੀਂ ਮਾੜਾ ਜਿਹਾ।
ਠੀਕ ਨਹੀਂ ਆ?
ਹਾਂਜੀ।
ਦਵਾਈ ਲਈ ਆ?
ਦਵਾਈ ਕੋਈ ਨਹੀਂ, ਗਈ ਸੀ ਭੈਣ ਚਾਚੀ ਘਰੋਂ ਲੈਣ।
ਚਾਚੀ ਘਰ ਕਿਹੜਾ ਹਸਪੀਟਲ ਵਾ, ਤੁਸੀਂ ਦਵਾਈ ਲੈ ਕੇ ਆਉਣੀ ਸੀ।
ਨਹੀਂ, ਉਦਾਂ ਹੀ ਬੁਖਾਰ ਹੀ ਮਾੜਾ ਜਿਹਾ, ਤੇ ਚਾਚੀ ਕੋਲ ਹੋਣੀ ਦਵਾਈ, ਗੋਲੀ ਲੈ ਆਉਣੀ ਭੈਣ ਨੇ।
ਤੇ ਮਨਪ੍ਰੀਤ ਨੂੰ ਪਤਾ ਜੇ ਮੈਂ ਆਉਣਾ ਤੇ ਉਹ ਮੈਨੂੰ ਫੋਨ ਕਰ ਦਿੰਦੀ, ਮੈਂ ਦਵਾਈ ਲੈ ਆਉਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੰਨਾ ਨਹੀਂ, ਮੈਂ ਠੀਕ ਹੀ ਹਾਂ ਉਦਾਂ ਹੁਣ। ਹਾਂਜੀ।
ਆਹ ਤੇ ਮੈਂ ਗੋਲੀ ਫੜੀ ਲਿਆਉਂਦਾ ਬੁਖਾਰ ਬਖੂਰ ਦੀ।
ਨਹੀਂ ਨਹੀਂ, ਕੋਈ ਗੱਲ ਨਹੀਂ।
ਕਦੋਂ ਦੀ ਗਈ ਆ?
ਉਹ ਹੁਣੇ ਬਸ ਗਈ।
ਓਦਾਂ ਠੀਕ ਠਾਕ ਵਾ?
ਹਾਂਜੀ, ਸਭ ਠੀਕ ਹੈ। ਤੁਸੀਂ ਸੁਣਾਓ ਆਪਣਾ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ।
ਕੰਮ ਨਿਬੜ ਈ ਚੱਲਿਆ ਨਾ ਘਰ ਦਾ?
ਹਾਂਜੀ, ਬਸ ਹੋ ਹੀ ਚੱਲਿਆ ਕੰਮ।
ਲੱਗੇ ਮਿਸਤਰੀ ਨਾ ਅੰਦਰ ਬਈ, ਅੰਦਰ ਲੱਗੇ ਆ?
ਹਾਂਜੀ। ਬਸ ਥੋੜ੍ਹਾ ਹੀ ਰਹਿ ਗਿਆ ਕੰਮ ਹੁਣ।
ਚਲੋ। ਆਹ ਥੋੜ੍ਹਾ ਹੀ ਰਹਿ ਗਿਆ।
ਹਾਂਜੀ।
ਆਹ ਬਰਸਾਤਾਂ ਬਰਸੂਤਾਂ ਕਰਕੇ ਹੀ ਆ, ਨਹੀਂ ਨਿਬੜਿਆ ਤਾਂ ਨਿਬੜ ਜਾਣਾ ਸੀ।
ਹਾਂਜੀ।
ਇੱਕ ਨਾਲੇ ਆਹ ਮਾਤਾ ਦਾ ਕੰਮ ਪੈ ਗਿਆ ਵਿੱਚ ਹੀ।
ਹਾਂਜੀ। ਚਲੋ ਹੁਣ ਕੀ ਕੋਈ ਕਰ ਸਕਦਾ ਕੋਈ?
ਆਹੋ, ਉਹ ਤਾਂ ਹੈ ਹੀ, ਉਹ ਜਿਹੜਾ ਦੁੱਖ ਆਉਣਾ ਹੁੰਦਾ ਨਾ।
ਹਾਂਜੀ।
ਉਹਨੂੰ ਵਿਚਾਰੀ ਨੂੰ ਬੜੀ ਰੀਝ ਸੀ ਘਰ ਪਾਉਣ ਦੀ। ਬਸ ਰਹਿਣਾ ਨਹੀਂ ਨਸੀਬ ਹੋਇਆ ਵਿੱਚ।
ਹਾਂਜੀ, ਰੱਬ ਅੱਗੇ ਕਿਹਦਾ ਜ਼ੋਰ ਚੱਲਦਾ।
ਫੋਨ ਖੜਿਆ ਨੀ ਮਨਪ੍ਰੀਤ ਨੇ? ਮੈਂ ਫੋਨ ਕਰਾਂ।
ਫੋਨ ਪਤਾ ਨਹੀਂ ਉਹ ਖੜਿਆ ਕਿ ਨਹੀਂ, ਵੇਖ ਲਓ ਜਾਂ ਲਾ ਕੇ।
ਮੈਂ ਕਰਦਾ।
ਹਾਏ, ਮਨਜੋਤ ਵੀ ਆਏ ਆ। ਇਹਨਾਂ ਕਹਿਣਾ ਕਿੱਥੇ ਫਿਰਨ ਗਈ ਸੀਗੀ।
ਭਾਜੀ, ਰਹਿਣ ਹੀ ਦੋ ਫੋਨ, ਉਹ ਆ ਹੀ ਗਈ ਭੈਣ।
ਆਹੋ, ਆ ਹੀ ਗਈ ਆ।
ਹਾਂਜੀ, ਚਲੋ ਤੁਸੀਂ ਬੈਠੋ, ਆਉਂਦੀ ਭੈਣ ਤੇ ਮੈਂ ਪਾਣੀ ਲੈ ਕੇ ਆਉਣਾ ਤੁਹਾਡੇ ਲਈ।
ਯਾਰ, ਪਾਣੀ ਲੈ ਆਏ ਹੋਣਾ ਨੇ।
ਨਹੀਂ ਨਹੀਂ, ਕੋਈ ਨਹੀਂ, ਮੈਂ ਲੈ ਆਉਣਾ ਪਾਣੀ, ਤੁਸੀਂ ਬੈਠੋ। ਹੋ ਜਾਓ ਤਾਂ, ਕੋਈ ਗੱਲ ਨਹੀਂ।
ਠੀਕ ਆ। ਕਿੱਡਾ ਜਵਾਨ ਹੋਇਆ ਵਾ, ਕਿਤੇ ਭਰਤੀ ਭੁਰਤੀ ਹੋ ਜੇ, ਇਹਨਾਂ ਦੇ ਵੀ ਦੌੜਨ ਮੋੜਨ। ਭਰਤੀ ਪੁਲਿਸ ਦੀ ਆਈ ਤਾਂ ਹੈਗੀ ਆ, ਕਹਿਣਾ ਮੈਂ ਫਾਰਮ ਫੂਰਮ ਭਰ ਇਹਨੂੰ।
ਕਰਨ।
ਹਾਂਜੀ।
ਕਦੋਂ ਕੁ ਦੇ ਆਏ ਮਨਜੋਤ?
ਅਸੀਂ ਹੁਣੇ ਘੜੀ ਕੁ ਹੋਏ ਆਏ।
ਅੱਛਾ।
ਹਾਂਜੀ।
ਮੈਨੂੰ ਖੜਨ ਵਾਲੇ ਤੇ ਨਹੀਂ ਕੋਈ ਕਹਿੰਦੇ?
ਨਹੀਂ, ਹਜੇ ਤੇ ਨਹੀਂ ਕੋਈ ਗੱਲ ਕੀਤੀ।
ਹਾਏ, ਪਤਾ ਨਹੀਂ ਲੈਣ ਹੀ ਨਾ ਆ ਗਏ ਹੋਣ।
ਚਲ ਕੋਈ ਨਹੀਂ, ਜੇ ਲੈ ਜਾਣਗੇ ਫਿਰ ਕੀ, ਜਾਣਾ ਹੀ ਪੈਣਾ ਹੁਣ।
ਹਾਏ ਹਾਏ, ਜਾਣਾ ਸੌਖਾ ਨਹੀਂ ਨਾ ਕਰਨ ਹੁਣ।
ਪਰ ਹੁਣ ਉਹ ਵੀ ਘਰ ਤੇ ਨਹੀਂ ਨਾ ਛੱਡਿਆ ਜਾਂਦਾ, ਤੈਨੂੰ ਪਤਾ ਹੀ ਹੈ।
ਛੱਡਿਆ ਤਾਂ ਨਹੀਂ ਜਾਂਦਾ ਹੁਣ, ਮੈਂ ਤੈਨੂੰ ਵੀ ਬਿਮਾਰ ਨੂੰ ਛੱਡ ਕੇ ਕਿੱਥੇ ਜਾਊਂਗੀ? ਕਰਦੀ ਆ ਗੱਲ ਓਦਾਂ, ਨਾਲ ਹੀ ਖੜਨ ਦੀ ਸੰਗ ਮਿਸਤਰੀ ਨੂੰ ਕਹਿੰਨੇ ਆ, ਕਰ ਲਓ ਫਿਰ ਇੰਨਾ ਕੁ ਕੰਮ ਰਹਿਣ ਦੋ, ਬਾਕੀ ਫਿਰ ਬਾਅਦ ਵੇਖੀ ਜਾਊਗੀ। ਚੱਲ ਟੈਨਸ਼ਨ ਨਾ ਲੈ, ਲੈ ਫੜ ਲੈ, ਕੋਈ ਗੋਲੀ ਖਾਵੀਂ।
ਕੋਈ ਨਹੀਂ।
ਹਾਂ।
ਬੈਠੋ, ਕੋਈ ਨੀ, ਮੈਂ ਲੈ ਕੇ ਆਉਣਾ ਪਾਣੀ ਭਾਈ।
ਆਹੋ।
ਜਾਓ ਕੋਈ।
ਪਹਿਲਾਂ ਦਵਾਈ ਖਾ।
ਕੋਈ ਗੱਲ ਨਹੀਂ, ਮੈਂ ਖਾ ਲੈਂਦਾ ਦਵਾਈ।
ਚੰਗਾ।
ਚੰਗਾ।
ਨਾ ਹੀ ਖੜੇ ਮਨਜੋਤ ਤੇ ਚੰਗਾ ਵਾ। ਨਿਆਣੇ ਰਹਿ ਤੇ ਪੈਂਦੇ ਆ ਮੰਮੀ ਕੋਲ, ਉਹਨਾਂ ਦਾ ਤੇ ਫਿਰ ਵੀ ਸੌਖਾ ਵਾ। ਆ ਮੇਰੇ ਵੀਰ ਦਾ ਔਖਾ ਹੋ ਗਿਆ ਵਾ। ਕੀ ਕਰਾਂ, ਸੁਖੀ ਸੀ ਆਪਣੇ ਘਰ, ਪਰ ਆਹ ਜਿਹੜਾ ਧੱਕਾ ਵੱਜਾ ਨਾ, ਇਹਨੇ ਬੜਾ ਦੁਖੀ ਕਰਤਾ ਈ।